Abohar ਵਿਖੇ ਅੱਜ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ ਹੈ। ਇਸ ਹਾਦਸੇ ਵਿੱਚ ਇੱਕ ਪੀਆਰਟੀਸੀ ਦੀ ਬੱਸ ਨੇ ਇੱਕ ਔਰਤ ਨੂੰ ਕੁਚਲ ਦਿੱਤਾ ਅਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਮਿਲੀ ਜਾਣਕਾਰੀ ਅਨੁਸਾਰ ਸੁਭਾਸ਼ ਨਗਰ ਦੇ ਰਹਿਣ ਵਾਲੇ ਮੁਕੇਸ਼ ਕੁਮਾਰ ਦੀ ਪਤਨੀ ਸੋਨੀ ਦੇਵੀ, ਜੋ ਅੱਜ ਸਵੇਰੇ ਆਪਣੀ ਸਾਈਕਲ ਤੇ ਬੱਸ ਸਟੈਂਡ ਵੱਲ ਜਾ ਰਹੀ ਸੀ ਅਤੇ ਚੌਂਕ ਤੇ ਮੁੜਦੇ ਸਮੇਂ ਇੱਕ ਬੱਸ ਨੇ ਉਸ ਨੂੰ ਟੱਕਰ ਮਾਰ ਦਿੱਤੀ। ਹਾਲਾਂਕਿ ਬੱਸ ਡਰਾਈਵਰ ਅਤੇ ਕੰਡਕਟਰ ਉਸ ਨੂੰ ਤੁਰੰਤ ਸਿਵਲ ਹਸਪਤਾਲ ਲੈ ਗਏ, ਪਰ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਹਾਦਸੇ ਦੀ ਸੂਚਨਾ ਮਿਲਦਿਆਂ ਹੀ ਔਰਤ ਦੇ ਪਰਿਵਾਰਕ ਮੈਂਬਰ ਹਸਪਤਾਲ ਪਹੁੰਚ ਗਏ ਅਤੇ ਪੁਲਿਸ ਵੱਲੋਂ ਵੀ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
क्या हुआ, क्या हादसा क्या हुआ है?
हादसा के इधर से बस आ रही थी हुई, ये निकले इधर से, एक्सीडेंट हो गया थे।
अच्छा।
खाली कार खत्म हो गया।
ये रहती कहाँ है, कितनी की उम्र है?
सुभाष नगर, गली नंबर 4।
अच्छा, ये कहाँ?
ये आती है फैक्ट्री में काम करने।
कौन सी फैक्ट्री में?
मीरा।
मीरा फूड में?
हाँ।
ठीक।
रंग वाली फैक्ट्री।
उम्र कितनी है इसकी?
उम्र होगी लगभग 35 नेड़े तेड़े है।
ठीक।
ਨਾਮ ਸਤਪਾਲ ਆ ਮੇਰਾ। ਮੇਰੀ ਸਾਹਮਣੇ ਵਰਕਸ਼ਾਪ ਹੈਗੀ ਹੈ। ਅਸੀਂ ਕਹਿੰਦੇ ਹਾਂ ਹਨੂਮਾਨਗੜ੍ਹ ਤੋਂ ਜਿਹੜੀ ਬੱਸਾਂ ਆਉਂਦੀ ਹੈ, ਬਹੁਤ ਸਪੀਡ ਨਾਲ ਆਉਂਦੀ ਹੈ। ਆਪਾਂ ਕਹਿੰਦੇ ਹਾਂ ਵੀ ਇਹਦੇ ਸਪੀਡ ਬ੍ਰੇਕਰ ਬਣਾ ਲਿਆ ਜਾਵੇ। ਸਾਡੀ ਡਿਮਾਂਡ ਹੈਗੀ ਹੈ ਵੀ ਸਪੀਡ ਬ੍ਰੇਕਰ ਬਣਾਉਣਾ ਚਾਹੀਦਾ ਇੱਥੇ।
ਅੱਜ ਕੀ ਹਾਦਸਾ ਹੋਇਆ ਹੈ?
ਅੱਜ ਸਵੇਰੇ ਸਵੇਰੇ ਲੇਡੀ ਜਾ ਰਹੀ ਸੀਗੀ ਤੇ ਉਹ ਬੱਸ ਸਪੀਡ ਤੇ ਸੀਗੀ ਤੇ ਉਹ ਥੱਲੇ ਆ ਗਈ।
ਠੀਕ। ਨਾਮ ਕੀ ਹੈ ਤੁਹਾਡਾ?
ਪ੍ਰਵੀਨ ਕੁਮਾਰ ਜੀ।
ਕੀ ਗੱਲ ਕੀ ਹੋਈ ਹੈ ਭਾਜੀ ਅੱਜ, ਕਿੰਨੇ ਕੋਈ
ਗੱਲ ਜੀ ਉਧਰ ਹਨੂਮਾਨਗੜ੍ਹ ਵਾਲੀ ਬੱਸ ਵੱਲੋਂ ਇਧਰੋਂ ਆ ਰਹੀ ਸੀਗੀ, ਪਿੱਛੇ ਨੂੰ ਜਨਾਨੀ ਸੀਗੀ, ਉਹ ਵਿਚਾਰੀ ਨਾਲ ਸਾਈਡ ਤੇ ਸੀਗੀ ਤੇ ਥੱਲੇ ਆ ਗਏ ਨਾਲ ਹੀ ਉਹਦੇ।
ਅੱਛਾ।
ਬਸ ਸਪੀਡ ਤੇ ਬ੍ਰੇਕ ਲੱਗੀ ਨਹੀਂ ਹੁੰਦੀ ਬੱਸ ਵਾਲੇ ਕੋਲੋਂ।
ਹੂੰ ਹੂੰ ਹੂੰ। ਭਾਜੀ ਕੀ ਨਾਮ ਕੀ ਲੱਗਿਆ ਪਤਾ ਦਾ, ਲੇਡੀਜ਼ ਕਿੰਨੀ ਕੁ ਉਮਰ ਦੀ ਸੀਗੀ?
ਲੇਡੀਜ਼ ਹੋ ਗਈ 50 ਦੇ ਕੋਲੇ।
ਅੱਛਾ।
50 40।
ਕਿੰਦੇ ਤੇ ਸੀਗੀ ਲੇਡੀਜ਼, ਕਿੰਦੇ ਤੇ ਸੀ, ਕਿੰਦੇ ਤੇ ਸੀ ਲੇਡੀਜ਼?
ਸਾਈਕਲ ਤੇ ਸੀਗੀ।
ਅੱਛਾ, ਕੀ ਕਹਿਣਾ ਚਾਹੋਗੇ ਇਸ ਹਾਦਸੇ ਬਾਰੇ?
ਹਾਦਸੇ ਬਾਰੇ ਇਹ ਹੈ ਕਿ ਚੌਂਕ ਤੋਂ ਬੱਸ ਹੌਲੀ ਚਲਾਇਆ ਕਰੀ ਆ। ਚੌਂਕ ਤੋਂ ਬੱਸ ਫੁੱਲ ਸਪੀਡ ਤੇ ਆਂਦੀ ਹੈ, ਕੋਈ ਵੀ ਸਾਧਨ ਹਾਦਸਾ ਹੋ ਸਕਦਾ ਹੈ। ਰੈਂਪ ਇੱਥੇ ਰੈਂਪ ਹੋਣਾ ਚਾਹੀਦਾ ਮਾੜਾ ਜਿਹਾ, ਸਪੀਡ ਬ੍ਰੇਕਰ ਇੱਕ ਲਵਾ ਦੇ ਕਿ ਬੱਸ ਹੌਲੀ ਹੋ ਸਕੇ।
ਠੀਕ ਹੈ।
ਸਵੇਰੇ ਅੱਜ ਕੋਈ ਇੱਕ ਲੇਡੀ ਆਪਣੇ ਕੰਮ ਤੇ ਜਾ ਰਹੀ ਸਾਈਕਲ ਤੇ, ਔਰ ਰਸਤੇ ਪੀਆਰਟੀਸੀ ਬੱਸ ਨੇ 100 ਫੁੱਟੀ ਰੋਡ ਤੇ ਐਕਸੀਡੈਂਟ ਹੋ ਗਿਆ ਜੀ।
ਜੀ।
ਉਹ ਐਕਸੀਡੈਂਟ ਬੰਦੇ ਪਰਿਵਾਰ ਉਹਨੂੰ ਹਸਪਤਾਲ ਚ ਲੈ ਗਏ ਜੀ, ਬਾਕੀ ਅਗਲੀ ਕਾਰਵਾਈ ਕਰਾਂਗੇ ਜੀ, ਉਹਨਾਂ ਦੀ ਆਉਂਦੀ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV.